ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਲਾਈ ਸੀ ਛਬੀਲ ਬੰਗਿਆਂ ਤੇ ਆਪਣੇ ਯਾਰ ਦੋਸਤਾਂ ਦੇ ਇਕੱਠੇ ਪ੍ਰੀਤ ਟਰੈਵਲ ਤੇ ਅੱਜ ਲੱਗ ਗਈਆਂ ਛਬੀਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਤੇ ਮਿੱਤਰਾਂ ਨੇ ਪਾਤਾ ਗਾਹ ਸੇਵਾ ਵਾਲਾ ਠੰਡਾ ਮਿੱਠਾ ਜਲ, ਤੇ ਰਣਜੀਤ ਆ ਗਿਆ ਪੱਲੀ ਉੱਚੀ ਤੋਂ ਜੀ। ਛੋਲੇ ਬਣਾਏ ਤੇ ਕੜਾਹ ਬਣਾ ਕੇ ਸੰਗਤਾਂ ਨੂੰ ਛਕਾਇਆ। ਸੰਗਤਾਂ ਵੀ ਆਸ਼ਾ ਕਰ ਉੱਠੀਆਂ, ਕਹਿੰਦੇ ਕਿਆ ਬਾਤ ਹੈ, ਛਬੀਲ ਪਹਿਲੀ ਵਾਰ ਛਕੀ ਹੈ, ਇੰਨੀ ਸਵਾਦ ਸੀ। ਤਿੰਨ ਤਰ੍ਹਾਂ ਦਾ ਫਲੇਵਰ ਚੱਲਿਆ, ਬ੍ਰਹਮੀ ਵਿੱਚ ਪਾਤੀਆਂ ਕਾਲੀਆਂ ਮਿਰਚਾਂ, ਲਾਲ ਸੋਡਾ ਬਣਾਤਾ ਤੇ ਵਿੱਚ ਵਿੱਚ ਮੈਂਗੋ ਜੂਸ ਵੀ ਬਣਾਤਾ ਮਿੱਤਰੋ। ਆ ਅਮਨ ਮੁੰਡਾ ਡੱਬਿਆਂ ਦਾ ਤੇ ਇੰਦਰਪ੍ਰੀਤ ਸਿੰਘ ਝਿੱਕਾ ਤੇ ਗੌਰਵ ਮੁੰਡਾ ਸਾਡਾ ਹੈਗਾ ਝਿੱਕੇ ਦਾ। ਲਓ ਵੀ ਕਾਰੀ ਨੇ ਪਾਤਾ ਰੂਹ ਅਫਜ਼ੇ ਦੇ ਵਿੱਚ ਸੈਂਟ, ਕਹਿੰਦਾ ਬਾਸ਼ਨਾ ਆਵੇ ਵਧੀਆ। ਆਹ ਸੰਗਤ ਵੀ ਅੱਛਾ ਕਰ ਉੱਠੀ। ਪਾ ਕੇ ਕੁਆਂਟਲ ਦੁੱਧ ਜਦੋਂ ਚਲਾਈ ਛਬੀਲ ਤੇ ਸੰਗਤਾਂ ਦਾ ਆ ਗਿਆ ਹੜ੍ਹ ਮਿੱਤਰੋ। ਲਓ ਵੀ ਲੱਗ ਗਈਆਂ ਛਬੀਲਾਂ, ਗਰਮੀ ਤੋਂ ਮਿਲੂਗੀ ਰਾਹਤ ਮਿੱਤਰੋ। ਲਓ ਵੀ ਪੁਲਿਸ ਵਾਲਿਆਂ ਨੇ ਵੀ ਮਾਰਤੀ ਬ੍ਰੇਕ, ਕਹਿੰਦੇ ਜਲ ਛਕਾ ਦਿਓ ਨਾਲੇ ਦੇ ਦਿਓ ਛੋਲੇ। ਮੈਂ ਕਿਹਾ ਭਾਜੀ ਪ੍ਰਸ਼ਾਦ ਹੁੰਦਾ, ਛੋਲੇ ਨਹੀਂ। ਉਹ ਕਹਿੰਦਾ ਭਾਜੀ ਗਲਤੀ ਹੋ ਗਈ। ਆ ਲਓ ਜੀ ਮਿੱਤਰ ਸਾਡੇ ਹੋਰ ਪਹੁੰਚ ਗਏ। ਸੇਵਾ ਕਰ ਕਰਕੇ ਸਾਢੇ ਪੰਜ ਵਜੇ ਤੱਕ ਚਲਾਤੀ ਛਬੀਲ ਮਿੱਤਰੋ। ਸਿੰਘਾਂ ਨੇ ਲਾ ਤੇ ਲੰਗਰ ਤੇ ਇੱਧਰ ਜਿੱਤ ਗਿਆ ਮੋਦੀ ਮਿੱਤਰੋ, ਜਿੱਤ ਗਿਆ ਮੋਦੀ ਮਿੱਤਰੋ। ਓਹੋ, ਬਹੁਤ ਮਾੜੀ ਗੱਲ ਹੋਈ ਆ, ਮੋਦੀ ਨੂੰ ਜਿਤਾ ਤਾ, ਸਰਕਾਰ ਮੋਦੀ ਦੀ ਦੁਬਾਰਾ ਬਣ ਗਈ। ਪਰ ਸਿੰਘ ਕਦੇ ਕਿਸੇ ਤੋਂ ਡਰਦੇ ਨਹੀਂ। ਥੱਪੜ ਕੰਗਣਾ ਰਣੌਤ ਦੇ ਵੱਜ ਗਿਆ। ਇੱਧਰ ਸਾਡਾ ਡੈਡੀ ਪਹੁੰਚ ਗਿਆ ਚਿੱਟਾ ਪਰਨਾ ਬੰਨ੍ਹ ਕੇ ਮਿੱਤਰੋ। ਲਓ ਵੀ ਛਬੀਲ ਹਲੇ ਚੱਲੀ ਜਾਂਦੀ ਆ, ਭੁੱਖ ਲੱਗ ਗਈ ਸੀ, ਵਿੱਚੇ ਆ ਗਏ ਚੌਲ ਤੇ ਆਪਾਂ ਚੌਲ ਤੇ ਝੰਬ ਮਿੱਤਰੋ। ਲਓ ਵੀ ਲੱਗ ਪਈਆਂ ਸਫਾਈਆਂ ਹੋਣ, ਇੱਕ ਪਾਸੇ ਛਬੀਲ ਚੱਲਦੀ, ਦੂਜੇ ਪਾਸੇ ਸਫਾਈ ਸ਼ੁਰੂ ਹੋ ਗਈ। ਕਹਿੰਦੇ ਜੀ ਕਰ ਦਿਓ ਮਿੱਤਰੋ ਸਾਫ ਸਫਾਈ ਤੇ ਨਾਲੇ ਭਾਂਡੇ ਧੋ ਦਿਓ। ਠੰਡੇ ਮਿੱਠੇ ਜਲ ਦੀ ਛਬੀਲ ਲਾਤੀ ਸੀਗੀ ਤੇ ਕੱਲ੍ਹ ਨੂੰ ਪਿੰਡ ਲੁਧਿਆਣਾ ਝਿੱਕਾ ਵਿਖੇ ਫੇਰ ਛਬੀਲ ਲੱਗਣੀ ਆ। ਇਹ ਬੰਗਿਆਂ ਸੀਗੀ। ਆਹ ਮਿੱਤਰਾਂ ਨੇ ਟੱਬ ਚੱਕ ਕੇ ਪੂਰਾ ਤੇ ਲਾਤੀ ਸੇਵਾ ਵਾਲੀ ਝੜੀ ਮਿੱਤਰੋ। ਲਓ ਵੀ ਬੀਬੀਆਂ ਨੇ ਵੀ ਅੱਤ ਕਰਾਤੀ, ਸਾਰੀਆਂ ਦਿਹਾੜੀ ਬੀਬੀਆਂ ਉੱਥੇ ਬੈਠ ਕੇ ਸੇਵਾ ਕਰਦੀਆਂ ਰਹੀਆਂ। ਜਦੋਂ ਹੀ ਸੇਵਾ ਹੋਈ ਖਤਮ ਤੇ ਮੁੰਡੇ ਕਹਿੰਦੇ ਭਾਈ ਰੋਟੀ ਪਾਣੀ ਖਿਲਾਓ। ਲਓ ਮੈਂ ਕਿਹਾ ਮਿੱਤਰੋ ਨਹਾ ਕੇ ਪੂਰੇ ਸੱਤ ਵਜੇ ਅਨਮੋਲ ਪੈਲਸ 'ਚ ਪਹੁੰਚ ਜਿਓ, ਉੱਥੇ ਤੁਹਾਨੂੰ ਖਿਲਾਵਾਂਗੇ ਰੋਟੀ ਪਾਣੀ। ਲਓ ਵੀ ਪਤੀਲੇ ਮਾਰਤੇ ਮੂੰਹ ਦੇ ਸਿੰਘੋ, ਧੋਤਾ ਦਿੱਤਾ ਫਰਸ਼ ਤੇ ਬਾਅਦ 'ਚ ਕਹਿੰਦੇ ਇੱਧਰ ਗਲੀ ਵੀ ਧੋਣੀ ਆ ਮਿੱਤਰੋ। ਗਲੀ ਵੀ ਧੋਤੀ ਕਿਉਂਕਿ ਉੱਧਰ ਮਿੱਟੀ ਬਹੁਤ ਆ ਗਈ ਸੀ। ਲੈ ਵੀ ਮਿੱਤਰੋ ਇੱਧਰ ਕਾਨੀ ਭਾਜੀ ਝਿੱਕੇ ਤੋਂ, ਇਹਨਾਂ ਨੇ ਕਰਾਈ ਹੋਈ ਅੱਤ ਪੂਰੀ। ਇਹ ਜੈਲੇ ਦੇ ਸਕੂਲੇ ਪੜ੍ਹਦੇ ਆ ਪਰ ਇਹ ਮੰਨਦੇ ਨਹੀਂ ਹਾਰ ਪੂਰੀ। ਆਹਾ ਹਾ, ਕਿਆ ਬਾਤ ਹੈ। ਚਲੋ ਵੀ ਕਾਨੀ ਭਾਈ ਕਿਉਂ ਭੱਜਦੇ ਫਿਰਦੇ, ਬਰਫੀ ਖਾ ਖਾ ਕੇ ਬੁਰਾ ਹਾਲ ਹੋ ਗਿਆ। ਇੱਧਰ ਮਿੱਤਰਾਂ ਨੇ ਹਿੱਲਾਂ ਚੱਕ ਲਈਆਂ, ਕਹਿੰਦੇ ਪਿੰਡ ਨੂੰ ਚੱਲ ਗਏ ਆ, ਪਿੰਡੋਂ ਨਹਾ ਕੇ ਆਵਾਂਗੇ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਆ। ਸੱਤ ਵਜੇ ਪੂਰੇ ਆ ਗਿਆ ਫੋਨ ਮਿੱਤਰੋ, ਕਹਿੰਦੇ ਨਾਮਧਾਰੀ ਦੁਕਾਨ 'ਤੇ ਪਹੁੰਚ ਜਾਓ, ਆਪਾਂ ਹਿੱਲਾਂ ਦਾ ਕਰ ਲਿਆ ਪ੍ਰਬੰਧ ਮਿੱਤਰੋ। ਆ ਬੱਲੇ ਬੱਲੇ ਬੱਲੇ। ਲੈ ਵੀ ਇੱਕ ਇੱਕ ਹਿੱਲ ਪੀ ਕੇ ਜਦੋਂ ਆਪਾਂ ਪਹੁੰਚੇ ਅਨਮੋਲ ਪੈਲਸ ਮਿੱਤਰੋ, ਤੇ ਉੱਧਰੋਂ ਆ ਗਿਆ ਮਿੱਤਰੋ ਚਾਚਾ ਸਾਡਾ, ਤੇ ਨਾਲੇ ਆ ਗਈ ਚੀਜ਼ ਚਿੱਲੀ ਤੇ ਨਾਲੇ ਆ ਗਿਆ ਮਸ਼ਰੂਮ ਚਿੱਲੀ ਮਿੱਤਰੋ। ਕਿਆ ਬਾਤਾਂ। ਇੱਧਰ ਇਕਬਾਲ ਭਾਈ ਝਿੱਕੇ ਤੋਂ ਪਹੁੰਚ ਚੁੱਕੇ ਨੇ, ਬਹੁਤ ਬਹੁਤ ਧੰਨਵਾਦ।